ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਦੇ ਵਿੱਚ ਰਹਿੰਦੇ ਬਜ਼ੁਰਗਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਦੇ ਲਈ ਕੈਨੇਡੀਅਨ ਬਜ਼ੁਰਗਾਂ ਨੂੰ ਇਸ ਹਫ਼ਤੇ ਸੰਘੀ ਸਰਕਾਰ ਨਵੀਨਤਮ ਪੈਨਸ਼ਨ ਭੁਗਤਾਨ ਪ੍ਰਾਪਤ ਕਰਨ ਜਾ ਰਹੀ ਹੈ, ਜਿਸ ਰਾਹੀਂ ਬਜ਼ੁਰਗਾਂ ਨੂੰ ਵੱਡਾ ਫਾਇਦਾ ਹੋਵੇਗਾ। ਦਰਅਸਲ ਬੁਢਾਪਾ ਸੁਰੱਖਿਆ ਪੈਨਸ਼ਨ ਯਾਨੀ ਕਿ OAS ਅਤੇ Canada pension plan CPP retirement pension ਦੇ ਲਈ ਯੋਗ ਕੈਨੇਡੀਅਨਾਂ ਤੋਂ ਜਾਰੀ ਕੀਤੇ ਜਾਣਗੇ ਤੇ OAS ਅਤੇ CPP ਮਾਸਿਕ ਅਤੇ ਟੈਕਸ ਯੋਗ ਲਾਭ ਨੇ, ਜੋ ਕਿ ਪਿਛਲੇ 5 ਸਾਲਾਂ ਦੇ ਵਿੱਚ ਜੀਵਨ ਦੀ ਵੱਧਦੀ ਲਾਗਤ ਦੇ ਨਾਲ ਤਾਲਮੇਲ ਰੱਖਣ ਦੇ ਲਈ 20% ਤੱਕ ਵਧੇ ਨੇ। Canada ਸਰਕਾਰ ਕੈਨੇਡੀਅਨ ਬਜ਼ੁਰਗਾਂ ਨੂੰ ਇਸ ਹਫ਼ਤੇ ਸੰਘੀ ਸਰਕਾਰ ਨਵੀਨਤਮ ਪੈਨਸ਼ਨ ਭੁਗਤਾਨ ਪ੍ਰਾਪਤ ਕਰਨ ਜਾ ਰਹੀ ਹੈ, ਜੋ ਕਿ ਹਰ ਮਹੀਨੇ OAS pension 65 ਸਾਲ ਜਾਂ ਫਿਰ ਇਸ ਤੋਂ ਵੱਧ ਉਮਰ ਦੇ ਯੋਗ ਕੈਨੇਡੀਅਨਾਂ ਨੂੰ ਦਿੱਤੀ ਜਾਂਦੀ ਹੈ, ਪਰ ਰੁਜ਼ਗਾਰ ਸਥਿਤੀ ਇੱਕ ਲੋੜ ਨਹੀਂ ਹੈ। OAS pension ਦੀ ਰਕਮ ਕਿਸੇ ਵਿਅਕਤੀ ਦੀ ਉਮਰ, ਉਹ ਬਾਲਗ ਵਜੋਂ Canada ਵਿੱਚ ਕਿੰਨਾ ਸਮਾਂ ਰਹਿ ਰਿਹਾ ਹੈ, ਉਸ ਦੀ ਆਮਦਨ ਉੱਤੇ ਆਧਾਰਿਤ ਹੁੰਦੀ ਹੈ। ਖਪਤਕਾਰ ਮੁੱਲ ਸੂਚਕਾਂਕ CPP ਦੁਆਰਾ ਮਾਪੇ ਗਏ ਜੀਵਨ ਨਿਰਬਾਹ ਦੇ ਵਾਧੇ ਨੂੰ ਦਰਸਾਉਣ ਦੇ ਲਈ ਹਰ ਸਾਲ ਜਨਵਰੀ, ਅਪ੍ਰੈਲ, ਜੁਲਾਈ ਅਤੇ ਅਕਤੂਬਰ ਦੇ ਵਿੱਚ OAS ਰਕਮਾਂ ਦੀ ਸਮੀਖਿਆ ਕੀਤੀ ਜਾਂਦੀ ਹੈ। ਦੱਸ ਦਈਏ, ਰੁਜ਼ਗਾਰ ਅਤੇ ਸਮਾਜਿਕ ਵਿਕਾਸ Canada ਦੇ ਅਨੁਸਾਰ ਜਨਵਰੀ ਤੋਂ ਮਾਰਚ 2025 ਦੀ ਤਿਮਾਹੀ ਦੇ ਲਈ OAS ਭੁਗਤਾਨ ਪਿਛਲੀ ਤਿਮਾਹੀ ਦੇ ਸਮਾਨ ਹਨ, ਕਿਉਂਕਿ ਇਹ ਪਿਛਲੇ 3 ਮਹੀਨਿਆਂ ਦੀ ਮਿਆਦ ਦੇ ਵਿੱਚ ਨਹੀਂ ਵਧਿਆ ਸੀ। ਹਾਲਾਂਕਿ ਪਿਛਲੇ ਸਾਲ ਦੇ ਮੁਕਾਬਲੇ ਇਹ ਰਕਮ 2% ਵੱਧ ਗਈ ਹੈ। ਇੱਥੇ ਦੱਸਣਾ ਬਣਦਾ ਹੈ ਕਿ ਫਰਵਰੀ ਦੇ ਮਹੀਨੇ ਦੇ ਲਈ 65 ਤੋਂ 74 ਸਾਲ ਦੀ ਉਮਰ ਦੇ ਬਜ਼ੁਰਗਾਂ ਨੂੰ ਵੱਧ ਤੋਂ ਵੱਧ $727.67 ਮਿਲ ਸਕਦੇ ਨੇ। OAS ਭੁਗਤਾਨ ਦੇ ਲਈ ਯੋਗ ਹੋਣ ਦੇ ਲਈ 2023 ਦੇ ਵਿੱਚ ਇੱਕ ਵਿਅਕਤੀ ਦੀ ਸਾਲਾਨਾ ਸ਼ੁੱਧ ਵਿਸ਼ਵ ਆਮਦਨ $1,42,609 ਤੋਂ ਘੱਟ ਹੋਣੀ ਚਾਹੀਦੀ ਹੈ। ਦੱਸ ਦਈਏ ਕਿ 75 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਕੈਨੇਡੀਅਨਾਂ ਦੇ ਲਈ ਵੱਧ ਤੋਂ ਵੱਧ ਮਹੀਨਾਵਾਰ ਭੁਗਤਾਨ $800.44 ਨਿਰਧਾਰਤ ਕੀਤਾ ਗਿਆ ਹੈ, ਬਸ਼ਰਤੇ ਕਿ 2023 ਦੇ ਵਿੱਚ ਉਹਨਾਂ ਦੀ ਸਾਲਾਨਾ ਸ਼ੁੱਧ ਵਿਸ਼ਵ ਆਮਦਨ $14,08,199 ਤੋਂ ਘੱਟ ਹੋਵੇ। ਸਰਕਾਰ ਕਹਿੰਦੀ ਹੈ ਕਿ ਜੇਕਰ ਤੁਹਾਡੀ ਆਮਦਨ $86,912 ਤੋਂ ਵੱਧ ਹੈ ਤਾਂ ਤੁਹਾਨੂੰ ਆਪਣੀ ਪੂਰੀ ਓਲਡ ਏਜ ਸਿਕਿਉਰਿਟੀ ਪੈਨਸ਼ਨ ਦਾ ਕੁਝ ਹਿੱਸਾ ਜਾਂ ਭੁਗਤਾਨ ਕਰਨਾ ਪਵੇਗਾ ਅਤੇ ਪੈਨਸ਼ਨ ਤੋਂ ਇਲਾਵਾ ਬਜ਼ੁਰਗ ਅਤੇ ਉਹਨਾਂ ਦੇ ਸਾਥੀ ਵਾਧੂ ਲਾਭਾਂ ਦੇ ਲਈ ਵੀ ਯੋਗ ਹੋ ਸਕਦੇ ਨੇ, ਜਿਵੇਂ ਕਿ ਗਰੰਟੀਸ਼ੁਦਾ ਆਮਦਨ ਪੂਰਕ ਭੱਤਾ ਅਤੇ ਨਾਲ ਹੀ OSS programme ਦੇ ਤਹਿਤ ਸਰਵਾਈਵਰ ਦੇ ਲਈ ਭੱਤਾ, ਪਰ ਇਹ ਤਿੰਨ ਲਾਭ ਟੈਕਸਯੋਗ ਨਹੀਂ ਹਨ। ਜ਼ਿਕਰਯੋਗ ਹੈ ਕਿ CPP retirement pension ਘੱਟੋ-ਘੱਟ 60 ਸਾਲ ਦੀ ਉਮਰ ਦੇ ਬਜ਼ੁਰਗਾਂ ਨੂੰ ਦਿੱਤੀ ਜਾਂਦੀ ਹੈ ਅਤੇ ਜਿਨ੍ਹਾਂ ਨੇ CPP ਦੇ ਵਿੱਚ ਘੱਟੋ-ਘੱਟ ਇੱਕ ਵੈਧ ਯੋਗਦਾਨ ਪਾਇਆ ਹੈ, ਉਹ ਟੈਕਸਯੋਗ ਲਾਭ ਕਿਸੇ ਵਿਅਕਤੀ ਦੀ ਰਿਟਾਇਰਮੈਂਟ ਉੱਤੇ ਆਮਦਨ ਦੇ ਇੱਕ ਹਿੱਸੇ ਨੂੰ ਬਦਲ ਦਿੰਦਾ ਹੈ ਅਤੇ ਉਸ ਦੀ ਜ਼ਿੰਦਗੀ ਦੇ ਅੰਤ ਤੱਕ ਭੁਗਤਾਨ ਕੀਤਾ ਜਾਂਦਾ ਹੈ। CPP ਦੀ ਰਕਮ ਇੱਕ ਵਿਅਕਤੀ ਦੀ ਪੈਨਸ਼ਨ ਸ਼ੁਰੂ ਕਰਨ ਦੀ ਉਮਰ, ਉਸ ਦੇ CPP ਯੋਗਦਾਨ ਅਤੇ ਉਸ ਦੀ ਔਸਤ ਕਮਾਈ ਉੱਤੇ ਨਿਰਭਰ ਕਰਦੀ ਹੈ। ਇਸ ਸਾਲ ਦੇ ਲਈ CPP retirement pension ਦੀ ਵੱਧ ਤੋਂ ਵੱਧ ਮਾਸਿਕ ਰਕਮ $1433 ਨਿਰਧਾਰਤ ਕੀਤੀ ਗਈ ਹੈ, ਜੇਕਰ ਪੈਨਸ਼ਨ 65 ਸਾਲ ਦੀ ਉਮਰ ਦੇ ਵਿੱਚ ਸ਼ੁਰੂ ਕੀਤੀ ਜਾਂਦੀ ਹੈ। Bureau report, channel Punjabi.